ਜੈ ਸ਼੍ਰੀ ਰਾਮ, ਰਾਧੇ ਕ੍ਰਿਸ਼ਨਾ। ਬਹੁਤ ਦੁਖਦਾਈ ਘਟਨਾ ਹੈ ਔਰ ਸੋਚਿਆ ਵੀ ਨਹੀਂ ਸੀਗਾ ਕਿ ਇਸ ਤਰ੍ਹਾਂ ਫਗਵਾੜੇ 'ਚ ਵੀ ਹੋ ਸਕਦਾ ਹੈ, ਕਿਉਂਕਿ ਜਿੰਨੇ ਵੀ ਸਾਡੇ ਫਗਵਾੜੇ ਦੇ ਗਊਸ਼ਾਲਾ ਨੇ, ਸਾਨੂੰ ਇੱਕ ਪੱਲੇ ਲੱਗ ਰਿਹਾ ਸੀ ਕਿ ਸਾਰੀਆਂ ਸੇਫ ਨੇ, ਪਰ ਅੱਜ ਜੋ ਬਾਬੇ ਗਦੀਆ ਗਊਸ਼ਾਲਾ ਦੇ ਵਿੱਚ ਜੋ ਘਟਨਾ ਘਟੀ ਹੈ, ਸ਼ਬਦ ਨਹੀਂ ਮੇਰੇ ਕੋਲ ਕਹਿਣ ਲਈ ਕਿ ਇਹਦੀ ਘੋਰ ਨਿੰਦਾ ਜਾਂ ਕਿੰਨੇ ਵੀ ਕੜੇ ਸ਼ਬਦਾਂ ਨਾਲ ਵੀ ਨਿੰਦਾ ਕਰਾਂ, ਬਹੁਤ ਹੀ ਨਿੰਦਨੀय ਹੈ ਔਰ ਕਿੰਨੀ ਸ਼ਰਮਨਾਕ ਹੈ ਔਰ ਉਹ ਕਿੰਨੇ ਨਿਰਦਈ ਲੋਕ ਨੇ ਕਿ ਜਿਨ੍ਹਾਂ ਨੇ ਗਾਈਆਂ ਨੂੰ ਵੀ ਨਹੀਂ ਬਖਸ਼ਿਆ। ਜਾਂ ਇਹ ਜੋ ਘਟਨਾ ਵਾਪਰੀ ਹੈ, ਇਹਦੇ ਪਿੱਛੇ ਕੀ ਮਕਸਦ ਹੈ? ਕਿਤੇ ਇਹਨਾਂ ਦੇ ਪਿੱਛੇ ਕੋਈ ਗਊ ਮਾਸ ਤਸਕਰ ਤਾਂ ਨਹੀਂ ਹੈ? ਕਿਉਂਕਿ ਸਾਡੇ ਫਗਵਾੜੇ ਦੇ ਵਿੱਚ ਕਾਫੀ ਟਾਈਮ ਤੋਂ ਅਸੀਂ ਇਸ ਚੀਜ਼ ਦੀ ਆਵਾਜ਼ ਚੱਕ ਰਹੇ ਹਾਂ, ਇੱਕ ਗਊ ਮਾਸ ਤਸਕਰ ਸਰਗਨੇ ਹੈ ਜੋ ਅਲੱਗ-ਅਲੱਗ ਤਰੀਕੇ ਨਾਲ ਇਹ ਕੰਮ ਕਰ ਰਿਹਾ ਹੈ। ਔਰ ਜਿਸ ਤਰ੍ਹਾਂ ਪਤਾ ਲੱਗਾ ਹੈ ਕਿ ਅੱਜ ਬਾਬੇ ਗਦੀਆ ਗਊਸ਼ਾਲਾ ਦੇ ਵਿੱਚ ਜੋ ਘਟਨਾ ਘਟੀ ਹੈ ਔਰ ਜੋ ਗਾਈਆਂ ਨੂੰ ਇੱਕ ਜ਼ਹਿਰੀਲੀ ਚੀਜ਼ ਦੇ ਕੇ ਸਾਰੀਆਂ ਗਾਈਆਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹਦੇ ਵਿੱਚ ਮੇਰੀਆਂ ਅੱਠ ਗਊ ਮਾਤਾਵਾਂ ਇਸ ਦੁਨੀਆ ਤੋਂ ਚਲੇ ਗਈਆਂ ਨੇ, ਦੁੱਖ ਹੈ। ਔਰ ਮੈਂ ਉਹਨਾਂ ਲੋਕਾਂ ਦੀ ਸਖਤ ਨਿੰਦਾ ਤੇ ਸਖਤ ਵਿਰੋਧ ਕਰਦਾ ਔਰ ਨਾਲ ਹੀ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਜੇ ਪ੍ਰਸ਼ਾਸਨ ਨੇ ਕੱਲ ਸਵੇਰ ਤੱਕ ਇਹਨਾਂ ਤੇ ਕੜੀ ਕਾਰਵਾਈ ਨਾ ਕੀਤੀ, ਦੋਸ਼ੀਆਂ ਨੂੰ ਫੜ ਕੇ ਜੇਲ੍ਹਾਂ ਦੇ ਹਵਾਲੇ ਸਲਾਖਾਂ ਦੇ ਪਿੱਛੇ ਨਾ ਕੀਤਾ, ਤੇ ਫਗਵਾੜੇ ਦਾ ਮਾਹੌਲ, ਇੱਥੇ ਤੱਕ ਕਿ ਪੂਰੇ ਪੰਜਾਬ ਦਾ ਮਾਹੌਲ ਜੇ ਖਰਾਬ ਹੁੰਦਾ ਤੇ ਉਹ ਜ਼ਿੰਮੇਵਾਰੀ ਜਿਹੜੀ ਹੈ ਪ੍ਰਸ਼ਾਸਨ ਦੀ ਹੋਏਗੀ। ਔਰ ਮੈਂ ਬੇਨਤੀ ਕਰ ਰਿਹਾ ਪ੍ਰਸ਼ਾਸਨ ਨੂੰ ਕਿ ਜਲਦ ਤੋਂ ਜਲਦ, ਜਲਦ ਤੋਂ ਜਲਦ ਨਹੀਂ, ਰਾਤੋਂ ਰਾਤ ਉਹਨਾਂ ਲੋਕਾਂ ਨੂੰ ਲੱਭਿਆ ਜਾਵੇ ਜਿਨ੍ਹਾਂ ਨੇ ਘਿਨੌਨੀ ਹਰਕਤ ਤੇ ਘਿਨੌਣਾ ਕੰਮ ਕੀਤਾ ਹੈ। ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ ਜਾਂ ਸਾਡੇ ਹਵਾਲੇ ਕੀਤਾ ਜਾਵੇ। ਜਿੱਦਾਂ ਉਹਨਾਂ ਨੇ ਗਾਈਆਂ ਨੂੰ ਜ਼ਹਿਰ ਦਿੱਤਾ, ਸਾਡੀਆਂ ਮਾਤਾਵਾਂ ਨੂੰ ਜ਼ਹਿਰ ਦਿੱਤਾ ਨਾ, ਅਸੀਂ ਆਪਣੇ ਹੱਥੀਂ ਉਹਨਾਂ ਨੂੰ ਜ਼ਹਿਰ ਦਈਏ ਤੇ ਉਹਨਾਂ ਨੂੰ ਮੌਤ ਦਾ ਅਹਿਸਾਸ ਹੋ ਸਕੇ। ਮੈਂ ਫਿਰ ਵੀ ਪ੍ਰਸ਼ਾਸਨ ਨੂੰ ਅਪੀਲ ਕਰ ਰਿਹਾ ਕਿ ਅਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣਾ ਚਾਹੁੰਦੇ, ਕਾਨੂੰਨ ਆਪਣਾ ਕੰਮ ਕਰੇ, ਇਹਨਾਂ ਦੋਸ਼ੀਆਂ ਨੂੰ ਰਾਤੋਂ ਰਾਤ ਸਜ਼ਾ ਦੇਵੇ, ਨਹੀਂ ਤਾਂ ਸਵੇਰ ਤੋਂ ਜੋ ਫਗਵਾੜੇ ਦਾ ਪੂਰਾ ਹਿੰਦੂ ਸਮਾਜ ਹੈ, ਜੋ ਗਊ ਮਾਤਾ ਨੂੰ ਪਿਆਰ ਕਰਦਾ ਹੈ, ਚਾਹੇ ਉਹ ਹਿੰਦੂ ਹੈ, ਸਿੱਖ ਹੈ, ਈਸਾਈ ਹੈ, ਜੈਨ ਹੈ, ਜੋ ਵੀ ਗਊ ਮਾਤਾ ਨੂੰ ਪਿਆਰ ਕਰਦਾ ਹੈ, ਇਹਨਾਂ ਦੀ ਰੱਖਿਆ ਲਈ ਕੱਲ ਇੱਕ ਮੰਚ ਤੇ ਆਏਗਾ ਔਰ ਉਸ ਤੋਂ ਬਾਅਦ ਦੀ ਜਿਹੜੀ ਪਲਾਨਿੰਗ ਹੈ, ਬਹੁਤ ਖਤਰਨਾਕ ਹੋਏਗੀ। ਔਰ ਮੈਂ ਸਾਰਿਆਂ ਨੂੰ ਅਪੀਲ ਕਰ ਰਿਹਾ ਕਿ ਆਓ ਆਪਾਂ ਸਾਰੇ ਇਕੱਠੇ ਹੋਈਏ, ਤਾਂ ਕਿ ਜੋ ਦੁਰਦਸ਼ਾ ਸਾਡੀਆਂ, ਸਾਡੇ ਸਨਾਤਨ ਧਰਮ ਦੀਆਂ, ਸਾਡੀ ਗਊ ਮਾਤਾਵਾਂ ਦੀਆਂ ਹੋ ਰਹੀਆਂ, ਅਸੀਂ ਇਹਦੇ ਖਿਲਾਫ ਲੜ ਸਕੀਏ ਤੇ ਇਹਨਾਂ ਨੂੰ ਬਚਾ ਸਕੀਏ। ਜੈ ਸ਼੍ਰੀ ਰਾਮ, ਰਾਧੇ ਕ੍ਰਿਸ਼ਨਾ, ਰਾਧੇ ਰਾਧੇ।